ਭਾਜੀ, ਅਸੀਂ ਜਿੱਦਾਂ 7 ਵਜੇ ਉੱਠਦੇ ਹਾਂ ਅਤੇ 7 ਵਜੇ ਉੱਠੇ ਤਾਂ ਮੇਰੀ ਵਾਈਫ ਨੇ ਦੱਸਿਆ ਕਿ ਬਾਹਰਲਾ ਲੱਗਿਆ ਆ ਦਰਵਾਜ਼ਾ ਅਤੇ ਗੇਟ ਖੁੱਲ੍ਹਿਆ ਆ।
ਚੋਰਾਂ ਦੀ ਹੁਸ਼ਿਆਰੀ ਇਹ ਕਿ ਚੋਰ ਆ ਕੰਧ ਟੱਪ ਕੇ ਅੰਦਰ ਆਇਆ।
ਕੰਧ ਟੱਪ ਕੇ ਆਏ ਭਾਜੀ।
ਕੰਧ ਕਿੱਥੋਂ ਟੱਪੀ ਕੋਈ ਅੰਦਾਜ਼ਾ?
ਆਹ ਵਾਲੀ ਕੰਧ ਭਾਜੀ।
ਅੱਛਾ, ਉੱਥੇ ਪੈਰ ਰੱਖਿਆ ਹੋਣਾ ਮੈਨੂੰ ਲੱਗਦਾ, ਉਹ ਸਿਲੰਡਰ ਵਾਲਾ ਜਿਹੜਾ ਗੈਸ ਵਾਲਾ ਲੱਗਾ।
ਹਾਂਜੀ ਹਾਂਜੀ। ਇਹ ਭਾਜੀ ਇਹ CCTV 'ਚ ਆਇਆ ਵਾ ਅਤੇ ਉਹਨਾਂ ਦੇ।
ਇੱਧਰਲੇ ਪਾਸੇ ਵੀ ਜਿੰਨੇ ਘਰ ਆ ਸਾਰਿਆਂ ਨੇ ਗਰਿੱਲਾਂ ਲਾਈਆਂ ਹੋਈਆਂ, ਤਾਂ ਸ਼ਾਇਦ ਇਹ ਸੁਚੇਤ ਸੀਗੇ ਕਿ ਚੋਰ ਆਹ ਕੰਮ ਵੀ ਕਰ ਸਕਦੇ। ਤੁਹਾਨੂੰ ਹੁਣ ਗਰਿੱਲਾਂ ਲਾਉਣੀਆਂ ਪਊਗੀਆਂ, ਖਰਚਾ ਵੱਧ ਗਿਆ।
ਭਾਜੀ ਕਰਨਾ ਪੈਣਾ ਜੀ।
ਵੀ ਨਹੀਂ ਹੈਗਾ ਜੀ ਕੋਈ।
ਚੌਂਕੀਦਾਰ ਹੈਗਾ, ਕੱਲ ਉਹ ਕਹਿੰਦਾ ਮੈਂ ਆਇਆ ਨਹੀਂ ਰਾਤੀ, ਮੇਰੀ ਸਿਹਤ ਨਹੀਂ ਠੀਕ ਹੈਗੀ। ਉਹਨੂੰ ਮੈਂ ਅੱਜ ਪੁੱਛਿਆ ਸੀ, ਮੈਂ ਆਂਗਣਵਾੜੀ ਵਰਕਰ ਆ ਤੇ ਮੇਰੇ ਕੋਲ ਬੱਚਾ ਛੱਡਣ ਗਿਆ।
ਅੱਛਾ ਜੀ।
ਮੈਂ ਕਿਹਾ ਵੀ ਇੱਦਾਂ ਮੇਰੇ ਸਾਹਮਣੇ ਹੋ ਗਿਆ ਹੈਪਨ ਤੇ ਤੁਸੀਂ ਆਏ ਨਹੀਂ ਹੈਗੇ।
ਜੀ,
ਉਹ ਕਹਿੰਦਾ ਮੇਰੀ ਸਿਹਤ ਨਹੀਂ ਸੀ ਠੀਕ, ਮੈਂ ਤਾਂ ਨਹੀਂ ਆਇਆ ਹੈ।
ਤੇ ਮਹੱਲੇ 'ਚ ਵੈਸੇ ਕੁੱਤੇ ਵੀ ਨਹੀਂ ਭੌਂਕਦੇ ਕਿ
ਨਹੀਂ ਭੌਂਕਦੇ ਨੇ ਇੱਥੇ ਬਥੇਰੇ ਨੇ, ਪਤਾ ਨਹੀਂ ਕਿ ਰਾਤੀ ਕੁੱਤਾ ਵੀ ਕੋਈ ਨਹੀਂ ਇੱਥੇ ਹੈਗਾ।
ਚੋਰਾਂ ਨੂੰ ਤਾਂ ਬੋਲੇ ਨਹੀਂ ਜੀ। ਇਹ ਤਾਂ ਹੀ ਤਾਂ ਕਹਾਵਤ ਬਣੀ ਨਾ, ਕੁੱਤੀ ਚੋਰਾਂ ਨਾਲ ਰਲੀ ਹੈ। ਜੇ ਕੋਈ ਵੇਚਣ ਆਉਂਦਾ ਸਕੂਟੀ ਤੁਹਾਨੂੰ, ਤਾਂ ਤੁਸੀਂ ਜ਼ਰੂਰ ਜਿਹੜਾ ਇਹਨਾਂ ਨਾਲ ਸੰਪਰਕ ਕਰ ਲੈਣਾ।
ਸਕੂਟੀ ਦਾ ਨੰਬਰ ਹੈਗਾ ਜੀ PB32S 3920।
ਹੂੰ ਹੂੰ
ਮੇਰਾ ਫੋਨ ਨੰਬਰ ਹੈਗਾ 98760 45।
ਹੂੰ ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ Nawanshahr new teacher colony ਵਿਖੇ ਮੌਜੂਦ ਹਾਂ। ਸੁਰਜੀਤ ਸਿੰਘ ਵਿੱਕੀ ਹੋਣਾ ਦੇ ਘਰ ਆਏ ਹੋਏ ਹਾਂ ਔਰ ਚੋਰਾਂ ਦੇ ਹੌਸਲੇ ਪੂਰੇ ਬੁਲੰਦ ਨੇ, ਪੂਰੀ ਹਨੇਰਗਰਦੀ ਆਈ ਹੋਈ ਹੈ। ਚੋਰਾਂ ਨੂੰ ਕਿਸੇ ਦਾ ਡਰ ਨਹੀਂ। ਬੇਸ਼ੱਕ ਰਾਤ ਨੂੰ ਪੈਟਰੋਲਿੰਗ ਹੁੰਦੀ ਹੈ, ਪੁਲਿਸ ਦਾ ਇਹ ਕਹਿਣਾ ਕਿ ਜ਼ਿਲ੍ਹੇ ਦੀ ਸਰਹੱਦਾਂ ਤੇ ਪੁਲਿਸ ਵੱਲੋਂ ਨਾਕੇ ਲਾਏ ਗਏ ਆ, ਲੇਕਿਨ ਆ ਤੁਸੀਂ ਦੇਖੋ ਵਸੋਂ ਵਿੱਚ ਘਰ ਆ ਔਰ ਤਕਰੀਬਨ ਸਵੇਰੇ 3:30 ਵਜੇ ਦੇ ਆਸ-ਪਾਸ ਚੋਰ ਇਸ ਘਰ ਵਿੱਚ ਦਾਖਲ ਹੁੰਦੇ ਹਨ। ਘਰ ਦੇ ਜਿਹੜੇ ਮੈਂਬਰ ਨੇ, ਘਰ ਦੇ ਓਨਰ ਨੇ, ਘਰ ਵਿੱਚ ਸੁੱਤੇ ਹੁੰਦੇ ਨੇ। ਸਾਨੂੰ ਸਾਰਿਆਂ ਨੂੰ ਪਤਾ ਕਿ 3:30 ਵਜੇ ਨੀਂਦ ਦਾ ਕਿੰਨਾ ਜ਼ੋਰ ਹੁੰਦਾ। ਤਾਂ ਸੁਰਜੀਤ ਸਿੰਘ ਵਿੱਕੀ ਆਪਣੇ ਪਰਿਵਾਰ ਦੇ ਨਾਲ, ਆਪਣੇ ਬੱਚਿਆਂ ਨਾਲ, ਆਪਣੀ ਫੈਮਿਲੀ ਦੇ ਨਾਲ ਘਰ ਵਿੱਚ ਸਨ। ਉਸ ਸਮੇਂ ਚੋਰ ਇਸ ਘਰ ਵਿੱਚ ਦਾਖਲ ਹੋਏ ਤੇ ਇੱਥੋਂ ਸਕੂਟੀ ਚੱਕ ਕੇ ਜਿਹੜੇ ਲੈ ਗਏ ਆ। ਸੁਖਵੀਰ ਜੀ, ਤੁਹਾਨੂੰ ਘਟਨਾਕ੍ਰਮ ਦਾ ਕਿਵੇਂ ਪਤਾ ਲੱਗਦਾ ਜੀ?
ਭਾਜੀ, ਅਸੀਂ ਜਿੱਦਾਂ 7 ਵਜੇ ਉੱਠਦੇ ਹਾਂ ਅਸੀਂ 7 ਵਜੇ ਉੱਠੇ ਤਾਂ ਮੇਰੀ ਵਾਈਫ ਨੇ ਦੱਸਿਆ ਕਿ ਬਾਹਰਲਾ ਲੱਗਿਆ ਆ ਦਰਵਾਜ਼ਾ ਅਤੇ ਗੇਟ ਖੁੱਲ੍ਹਿਆ ਆ।
ਚੋਰਾਂ ਦੀ ਹੁਸ਼ਿਆਰੀ ਇਹ ਕਿ ਚੋਰ ਆ ਕੰਧ ਟੱਪ ਕੇ ਅੰਦਰ ਆਇਆ।
ਕੰਧ ਟੱਪ ਕੇ ਆਏ ਭਾਜੀ।
ਕੰਧ ਕਿੱਥੋਂ ਟੱਪੀ ਕੋਈ ਅੰਦਾਜ਼ਾ?
ਆਹ ਵਾਲੀ ਕੰਧ ਭਾਜੀ।
ਅੱਛਾ, ਉੱਥੇ ਪੈਰ ਰੱਖਿਆ ਹੋਣਾ ਮੈਨੂੰ ਲੱਗਦਾ, ਉਹ ਸਿਲੰਡਰ ਵਾਲਾ ਜਿਹੜਾ ਗੈਸ ਵਾਲਾ ਲੱਗਾ।
ਹਾਂਜੀ ਹਾਂਜੀ। ਇਹ ਭਾਜੀ ਇਹ CCTV 'ਚ ਆਇਆ ਵਾ ਅਤੇ ਉਹਨਾਂ ਦੇ ਚਿਹਰੇ ਨਹੀਂ ਕਲੀਅਰ ਹੁੰਦੇ ਪਏ। ਦੋ ਬੰਦੇ ਸੀਗੇ।
ਚਲੋ ਤੁਸੀਂ CCTV ਕਢਾ ਰਹੇ ਹੋ ਜਿੱਥੇ ਚਿਹਰੇ ਆ ਜਾਣ, ਤੇ ਉੱਥੇ ਪੈਰ ਰੱਖ ਕੇ ਅੰਦਰ ਦਾਖਲ ਹੁੰਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ।
ਉਸ ਤੋਂ ਬਾਅਦ ਕੀ ਕਰਦੇ ਆ?
ਅੰਦਰੋਂ ਉਹਨਾਂ ਨੇ ਪਹਿਲਾਂ ਦਰਵਾਜ਼ਾ ਲਾ ਤਾ ਜੀ ਬਾਹਰੋਂ,
ਤੁਹਾਡਾ ਮੇਨ ਗੇਟ ਜਿਹੜਾ ਆ ਉਹ ਲੌਬੀ ਤੋਂ ਪਹਿਲਾਂ ਦਾ।
ਕਿ ਕੋਈ ਬਾਹਰ ਨਾ ਆ ਸਕੇ।
ਹੂੰ
ਅਤੇ ਉਹਨਾਂ ਨੇ ਇੱਥੇ 10 ਮਿੰਟ ਲਾਏ। ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ ਖੋਲ੍ਹਣ ਵਾਸਤੇ ਦਰਵਾਜ਼ੇ ਨੂੰ, ਥੋੜ੍ਹਾ ਇਹ ਠੀਕ ਨਹੀਂ ਹੈਗਾ।
ਹੂੰ ਕੋਈ ਆਵਾਜ਼ ਤਾਂ ਨਹੀਂ ਆਈ ਅੰਦਰ?
ਆਵਾਜ਼ ਨਹੀਂ, ਬੜੇ ਆਰਾਮ ਨਾਲ ਉਹਨਾਂ ਨੇ 10 ਮਿੰਟ ਲਾਏ ਆ, 10 ਮਿੰਟ ਅੰਦਰ ਰਹੇ ਆ।
ਕਿੰਨੇ ਵਜੇ ਦਾਖਲ ਹੁੰਦੇ ਸਵੇਰੇ?
ਉਹ ਕੋਈ ਤਕਰੀਬਨ 3:20-22 ਮਿੰਟ 'ਤੇ, ਅਤੇ 3:37 'ਤੇ ਲੈ ਜਾਂਦੇ ਜੀ।
30 20 22 ਮਿੰਟ ਤੇ। ਠੀਕ ਹੈ ਜੀ। ਆਪ ਇੱਕ ਵਾਰੀ ਸਿਚੁਏਸ਼ਨ ਦਿਖਾ ਦਈਏ। 3:20 22 ਮਿੰਟ ਤੇ ਇੱਥੇ ਦਾਖਲ ਹੁੰਦੇ। ਕਿੰਨੇ ਜਾਣੇ ਆਏ ਜੀ?
ਇੱਥੇ ਆਏ ਦੋ ਜਣੇ ਸੀਗੇ ਜੀ ਉਹ।
ਦੋ ਜਾਣੇ ਆਏ ਤੇ ਆਹ ਜਿਹੜਾ ਦਰਵਾਜ਼ਾ ਨੂੰ ਲੋਕ ਲਾ ਦਿੰਦੇ ਆ।
ਇਹਨੂੰ ਬਾਹਰੋਂ ਕੁੰਡੀ ਲਾ ਦਿੰਦੇ ਆ ਜੀ ਅਤੇ ਇੱਥੋਂ ਆਪਣਾ 10-15 ਮਿੰਟ ਆਪਣਾ ਕੰਮ ਕਰਦੇ ਆ ਜੀ ਇੱਥੋਂ ਪੈਦਲ ਹੀ।
ਹੂੰ ਹੂੰ ਇਹ ਇੱਥੇ ਸਕੂਟੀ ਇਕੱਲੀ ਖੜੀ ਸੀ ਕਿ ਹੋਰ ਵੀ ਕੋਈ ਵਹੀਕਲ ਸੀ?
ਦੋ ਸਕੂਟੀਆਂ ਸੀਗੀਆਂ ਜੀ, ਇੱਕ ਜਿਹੜੀ ਅੱਗੇ ਸੀ ਉਹ ਲੈ ਗਏ, ਦੂਸਰੀ ਮੇਰਾ ਬ੍ਰਦਰ ਲੈ ਗਿਆ ਜੀ।
ਹੂੰ ਅੱਛਾ ਅੱਛਾ, ਸਕੂਟੀ ਦਾ ਕਲਰ ਕਿਹੜਾ ਜੀ?
ਹਾਂਜੀ। ਵਾਈਟ ਕਲਰ ਹੈ ਜੀ, PB 32S 3920।
white colour.
PB32S ਹੁਣ ਤੁਸੀਂ ਪੁਲਿਸ ਕੰਪਲੇਂਟ ਕਰਾ ਦਿੱਤੀ ਹੈ?
3920। ਹਾਂਜੀ, ਪੁਲਿਸ ਕੰਪਲੇਂਟ ਕਰਾਤੀ ਹੈ ਜੀ।
ਤੇ 3:20 ਮਿੰਟ ਤੇ ਦਾਖਲ ਹੁੰਦੇ ਆ ਤੇ ਇੱਥੋਂ ਸਕੂਟੀ ਕਿੰਨੇ ਵਜੇ ਲੈ ਕੇ ਜਿਹੜੇ ਤਿੱਤਰ ਬਿੱਤਰ ਹੋਏ?
3:36 ਸੈਂਟੀਮੀਟਰ, 36 37 ਤੇ 15 ਕੁ ਮਿੰਟ ਰਹਿੰਦੇ ਆ, ਹੌਲੀ ਹੌਲੀ ਜਿੱਦਾਂ ਗੇਟ ਖੋਲ੍ਹਦੇ ਆ ਜੀ ਉਹ, ਕਿ ਪਤਾ ਨਾ ਲੱਗੇ ਕਿਸੇ ਨੂੰ, ਉੱਠ ਨਾ ਸਕੇ।
ਮਤਲਬ 15 ਕੁ ਮਿੰਟ ਇੱਥੇ ਰਹਿੰਦੇ ਆ। ਦੋ ਜਣੇ ਆਏ?
ਹਾਂਜੀ, ਦੋ ਜਣੇ ਆਏ ਆ।
ਦੋਏ ਅੰਦਰ ਦਾਖਲ ਹੁੰਦੇ ਕਿ ਇੱਕ ਦਾਖਲ?
ਨਹੀਂ, ਇੱਕ ਦਾਖਲ ਹੋਇਆ ਜੀ, ਇੱਕ ਬਾਹਰ ਹੀ ਸੀਗਾ।
ਅੱਛਾ, ਉਹਨਾਂ ਦੇ ਹੱਥ 'ਚ ਕੋਈ ਹਥਿਆਰ ਵਗੈਰਾ ਨਜ਼ਰ ਆਉਂਦਾ?
ਭਾਅ ਜੀ, ਉਹ ਥੋੜ੍ਹਾ ਦੂਰ ਆ, ਨਹੀਂ ਪਤਾ ਲੱਗਦਾ ਹਜੇ, ਅਤੇ ਹੋਰ ਆਪਾਂ CCTV ਹੋਰ ਦੇਖਦੇ ਹਾਂ।
ਇੰਨਾ ਪਤਾ ਲੱਗਿਆ ਮੋਨੇ ਸੀਗੇ ਕਿ ਸਰਦਾਰ ਸੀ?
ਮੋਨਾ ਸੀਗਾ ਜੀ।
ਮੋਨਾ ਸੀ, ਠੀਕ ਹੈ।
ਹਾਂਜੀ, ਉਹ ਪਹਿਲਾਂ ਤਾਂ ਇੱਥੋਂ ਥੋੜ੍ਹੀ ਦੇਰ ਪੈਦਲ ਲੈ ਕੇ ਗਏ ਆ, ਅੱਗੇ ਜਾ ਕੇ ਉਹਨਾਂ ਨੇ ਸਟਾਰਟ ਕਰ ਲਈ ਸਕੂਟੀ।
ਚਾਬੀ ਵਿੱਚ ਹੀ ਸੀ?
ਚਾਬੀ ਵਿੱਚ ਰਹਿ ਗਈ ਸੀ।
ਚਲੋ ਬੰਦਾ ਆਪਣੇ ਘਰ ਤਾਂ ਚਾਬੀ ਵਿੱਚ ਹੀ ਰੱਖਦਾ।
ਹਾਂਜੀ, ਅੰਦਰ ਚਲੋ ਬੰਦਾ ਕਹਿੰਦਾ ਚਾਬੀ ਕਿਤੇ ਰੱਖ ਹੋ ਜੂਗੀ, ਵਿੱਚ ਰਹਿੰਦੀ ਦੀ ਆਪਾਂ।
ਤੇ ਅੰਦਰਲੇ ਪਾਸਿਓਂ ਇਕੱਲੀ ਅਰਲ ਲਾਈ ਸੀਗੀ ਕਿ ਲੋਕ ਵੀ ਲਾਏ ਸੀ ਤੁਸੀਂ?
ਇਕੱਲਾ ਅਰਲ ਲਾਇਆ ਸੀਗਾ ਭਾਅ ਜੀ। ਹਾਂਜੀ।
ਅਸੀਂ ਵਿਜੇ ਇੱਕ ਵਾਰੀ ਆਓ, ਤਸਵੀਰਾਂ ਦਿਖਾ ਦਈਏ। ਸਾਹਮਣੇ ਘਰ ਦੇਖੋ, ਇਹਨਾਂ ਨੇ ਗਰਿੱਲਾਂ ਲਾਈਆਂ ਹੋਈਆਂ। ਇੱਧਰਲੇ ਪਾਸੇ ਵੀ ਜਿੰਨੇ ਘਰ ਹੈ ਸਾਰਿਆਂ ਨੇ ਗਰਿੱਲਾਂ ਲਾਈਆਂ ਹੋਈਆਂ। ਤਾਂ ਸ਼ਾਇਦ ਇਹ ਸੁਚੇਤ ਸੀਗੇ ਕਿ ਚੋਰ ਆਹ ਕੰਮ ਵੀ ਕਰ ਸਕਦੇ। ਤੁਹਾਨੂੰ ਹੁਣ ਗਰਿੱਲਾਂ ਲਾਉਣੀਆਂ ਪਊਗੀਆਂ, ਖਰਚਾ ਵੱਧ ਗਿਆ।
ਭਾਅ ਜੀ, ਕਰਨਾ ਪੈਣਾ ਜੀ, ਇਹ ਤਾਂ ਫਿਰ ਔਖਾ ਹੀ ਹੈ। ਜਿੱਦਾਂ ਇੰਨਾ ਸਾਰਾ ਕੁਛ ਹੈਗਾ, ਸਾਰੀ ਵਸੋਂ ਦੇ ਵਿੱਚ ਬੰਦਾ ਕਰ ਸਕਦਾ ਇਹ ਕੰਮ।
ਦੇਖੋ, ਅਸੀਂ ਵੀ ਜਦ ਸਵਾਲ ਪੁੱਛਦੇ ਆ ਨਾ ਜਾਂ ਵੀਡੀਓ ਪੇਸ਼ ਕਰਦੇ ਆ, ਸਾਨੂੰ ਬੜੀ ਵਾਰ ਕਿਹਾ ਜਾਂਦਾ ਯਾਰ ਸਵਾਲ ਨਾ ਪੁੱਛੋ, ਪ੍ਰਸ਼ਾਸਨ ਹੋਰ ਕੀ ਕੀ ਕਰੇ। ਲੇਕਿਨ ਆਹ ਵਸੋਂ 'ਚ ਐਡਾ ਘਰ ਆ, ਵਸੋਂ ਵਿੱਚ ਘਰ ਨੇ, ਇੰਨੇ ਘਰ ਆ, ਇੰਨੇ ਲੋਕ ਰਹਿੰਦੇ ਆ, ਇਹ ਤੋਂ ਵੱਡੀ ਨੇਰਗਰਦੀ ਕੀ ਹੋ ਸਕਦੀ ਆ ਕਿ ਚੋਰ ਇੱਥੇ ਦਾਖਲ ਹੁੰਦੇ ਆ। ਜੇ ਮੰਨ ਲਓ ਬਾਈ ਚਾਂਸ ਫੜੇ ਜਾਂਦੇ, ਉਹਨਾਂ ਦਾ ਹਾਲ ਕੀ ਬਣਦਾ? ਉਹਨਾਂ ਨੂੰ ਇਹ ਵੀ ਡਰ ਨਹੀਂ, ਕੋਈ ਭੌ ਹੀ ਹੈ ਨਹੀਂ। ਮੈਂ ਸਵੇਰੇ ਵੀ ਇੱਕ ਵੀਡੀਓ 'ਚ ਕਿਹਾ ਕਿ ਕੁੱਤੀ ਚੋਰਾਂ ਨਾਲ ਰਲੀਓ ਲੱਗਦੀ ਹੈ, ਪਰ ਆਮ ਲੋਕ ਬਹੁਤ ਪਰੇਸ਼ਾਨ ਹੈ ਜੀ। ਨਹੀਂ, ਮੈਂ ਉਹ ਡੌਗੀ ਦੀ ਗੱਲ ਨਹੀਂ ਕਰਦਾ ਜੀ, ਮੈਂ ਕਿਹਾ ਕੁੱਤੀ ਚੋਰਾਂ ਨਾਲ ਰਲੀ ਹੈ। ਅੱਛਾ, ਤੁਹਾਡੇ ਮੁਹੱਲੇ 'ਚ ਕੁੱਤੇ ਹੈਗੇ ਵੈਸੇ?
ਡੋਗੀ ਤਾਂ ਭਾਅ ਜੀ ਇੱਥੇ 10-15 ਘੁੰਮਦੇ ਰਹਿੰਦੇ ਸਰ।
ਉਹ ਵੀ ਨਹੀਂ ਭੈੜੇ ਉਹਨਾਂ ਨੂੰ ਬੋਲੇ?
ਨਹੀਂ, ਉਹ ਵੀ ਨਹੀਂ ਕੋਈ ਬੋਲਿਆ ਜੀ।
ਆਇਓ ਜੇ ਬਾਹਰ ਤੁਸੀਂ ਲੈ ਲਓ। ਇੱਥੇ ਚੌਂਕੀਦਾਰ ਵੀ ਨਹੀਂ ਹੈਗਾ ਜੀ ਕੋਈ?
ਚੌਂਕੀਦਾਰ ਹੈਗਾ, ਕੱਲ ਉਹ ਕਹਿੰਦਾ ਮੈਂ ਆਇਆ ਨਹੀਂ ਰਾਤੀ, ਮੇਰੀ ਸਿਹਤ ਨਹੀਂ ਠੀਕ ਹੈਗੀ। ਉਹਨੂੰ ਮੈਂ ਅੱਜ ਪੁੱਛਿਆ ਸੀ, ਮੈਂ ਆਂਗਣਵਾੜੀ ਵਰਕਰ ਹਾਂ ਤੇ ਮੇਰੇ ਕੋਲ ਬੱਚਾ ਛੱਡਣ ਗਿਆ।
ਅੱਛਾ ਜੀ
ਮੈਂ ਕਿਹਾ ਵੀ ਇੱਦਾਂ ਮੇਰੇ ਸਾਹਮਣੇ ਹੋ ਗਿਆ ਹੈਪਨ ਤੇ ਤੁਸੀਂ ਆਏ ਨਹੀਂ ਹੈਗੇ।
ਜੀ।
ਉਹ ਕਹਿੰਦਾ ਮੇਰੀ ਸਿਹਤ ਨਹੀਂ ਸੀ ਠੀਕ, ਮੈਂ ਤਾਂ ਨਹੀਂ ਆਇਆ ਹੈਗਾ।
ਤੇ ਮੁਹੱਲੇ 'ਚ ਵੈਸੇ ਕੁੱਤੇ ਵੀ ਨਹੀਂ ਭੌਂਕਦੇ ਕਿ?
ਨਹੀਂ, ਭੌਂਕਦੇ ਨੇ ਇੱਥੇ ਬਥੇਰੇ ਨੇ।
ਚੋਰਾਂ ਨੂੰ ਤਾਂ ਬੋਲੇ ਨਹੀਂ ਜੀ।
ਪਤਾ ਨਹੀਂ ਕਿ ਰਾਤੀ ਕੁੱਤਾ ਵੀ ਕੋਈ ਨਹੀਂ ਇੱਥੇ ਹੈਗਾ।
ਫਿਰ ਤਾਂ ਹੀ ਤਾਂ ਕਹਾਵਤ ਬਣੀ ਨਾ, ਕੁੱਤੀ ਚੋਰਾਂ ਨਾਲ ਰਲੀ ਹੈ ਜੀ।
ਆਹੋ, ਪਰ ਜਦੋਂ ਸਮਾਂ ਮਾੜਾ ਹੁੰਦਾ ਕਹਿ ਲਓ, ਉਹੀ ਗੱਲ ਹੈ, ਹੁਣ ਆਪਾਂ ਕੀ ਕਹਿ ਸਕਦੇ ਹਾਂ।
ਜੀ ਆ ਤੁਸੀਂ ਗਰਿੱਲਾਂ ਵਗੈਰਾ ਲਾਈਆਂ, ਪਹਿਲਾਂ ਵੀ ਇਸ ਮੁਹੱਲੇ 'ਚ ਕਦੀ ਇੱਦਾਂ ਦਾ ਹਾਦਸਾ ਹੋਇਆ, ਘਟਨਾ ਹੋਈ?
ਨਹੀਂ, ਵੈਸੇ ਸਾਡੇ ਹੋਇਆ ਨਹੀਂ ਕਦੀ, ਪਰ ਸੁਣਿਆ ਸੀ ਆਲੇ ਦੁਆਲੇ। ਫਿਰ ਹੁਣ ਇਸ ਟਾਈਮ ਅਸੀਂ ਘਰ ਇਕੱਲੇ ਹੁੰਦੇ ਹਾਂ, ਮੈਂ ਤੇ ਫਿਰ ਲਵਾਈਆਂ, ਮੈਂ ਤੇ ਬੇਟਾ ਮੇਰਾ ਬਸ।
ਪਹਿਲਾਂ ਪਿਛਲੀ ਗਲੀ 'ਚ ਹੋਇਆ ਸੀ, ਪਿਛਲੀ ਵਾਰ ਨਾ ਕਿਸੇ ਦਾ ਪਰਸ ਲੈ ਗਏ ਸੀ ਕਿਸੇ ਤੋਂ, ਉਹ ਬੰਦੇ ਮਿਲ ਗਏ ਸੀ।
ਇੱਕ ਲੇਡੀ ਤੋਂ, ਹਾਂ, ਪਰਸ ਆਹੀ ਸੀ ਗਲੀ 'ਚ ਮੈਂ ਆਇਆ ਸੀ ਜੀ। ਹਾਂ
ਉਹਨਾਂ ਦੇ ਘਰ ਵੀ ਹੋਇਆ ਸੀ, ਉਹ ਨਾਲ ਪਰੇ
ਹਾਂਜੀ ਹਾਂਜੀ।
ਜੀ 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 ਜੀ।
ਸਰਦਾਰ ਜੀ ਉਹਨਾਂ ਦੇ ਘਰ।
ਤਾਂ ਇਹ ਵੀਰ ਜੀ ਨੇ ਹੁਣ ਇਹਨਾਂ ਦੀ ਦੋ ਚਿੰਤਾਵਾਂ ਨੇ। ਪਹਿਲੀ ਚਿੰਤਾ ਤਾਂ ਇਹੀ ਹੈ ਕਿ ਇਹਨਾਂ ਦੀ ਸਕੂਟੀ ਵਾਪਸ ਮਿਲਣੀ ਚਾਹੀਦੀ ਹੈ। ਬਾਈ ਜੀ, ਕੰਮ ਕੀ ਕਰਦੇ ਤੁਸੀਂ?
ਕੱਪੜੇ ਦਾ ਕੰਮ ਕਰਦੇ ਜੀ, ਔੜ ਸਾਡੀ ਸ਼ੋਪ ਹੈ ਜੀ।
ਬੰਦਾ ਬੜੀ ਮਿਹਨਤ ਨਾਲ ਦੇਖੋ ਜੀ ਰੁਪਈਆ ਰੁਪਈਆ ਕਰਕੇ ਚੀਜ਼ ਬਣਾਉਂਦਾ ਹਨਾ, ਸਵੇਰੇ ਕਹਿੰਦੇ ਜਾਂਦੇ ਆ ਤੇ ਸ਼ਾਮ ਨੂੰ ਆਉਂਦੇ ਆ।
ਹਾਂਜੀ।
ਦੂਜੀ ਚਿੰਤਾ ਦੀ ਗੱਲ ਇਹ ਆ ਕਿ ਹੁਣ ਇਹ ਜਿਹੜੇ ਮਾੜੇ ਅਨਸਰ ਚੋਰੀ ਕਰਕੇ ਸਕੂਟੀ ਲੈ ਕੇ ਗਏ ਆ, ਵੇਚਦੇ ਆ ਜਾਂ ਉਸ ਤੋਂ ਬਾਅਦ ਉਹ ਕੋਈ ਕਾਂਡ ਕਰ ਦਿੰਦੇ ਆ ਤਾਂ ਇਹਨਾਂ ਦਾ ਨਾਮ ਨਾ ਆ ਜਾਵੇ, ਇਹ ਵੀ ਇੱਕ ਚਿੰਤਾ ਹੁੰਦੀ ਆ। ਮੰਨ ਲਓ ਜਿਹੜੇ ਮਾੜੇ ਅਨਸਰ ਇੱਥੋਂ ਲੈ ਕੇ ਗਏ ਆ ਸਕੂਟੀ ਚੋਂ, ਕੱਲ੍ਹ ਨੂੰ ਸਕੂਟੀ ਫੜੀ ਜਾਂਦੀ ਕਿਸੇ ਨਾਕੇ ਤੇ, ਕੋਈ ਵਿੱਚੋਂ ਨਸ਼ੀਲੀ ਚੀਜ਼ ਨਿਕਲਦੀ ਆ, ਕੋਈ ਔਜ਼ਾਰ ਨਿਕਲਦਾ, ਹਥਿਆਰ ਨਿਕਲਦਾ, ਉਹ ਵੀ ਤੁਹਾਡੇ ਸਿਰ ਨਾ ਆ ਜਾਵੇ, ਉਹ ਵੀ ਇੱਕ ਚਿੰਤਾ ਦਾ ਵਿਸ਼ਾ ਬਣ ਜਾਂਦਾ।
ਹਾਂਜੀ, ਸਭ ਤੋਂ ਵੱਡੀ ਤਾਂ ਭਾਜੀ ਇਹੀ ਚਿੰਤਾ ਹੈ, ਕੋਈ ਇੱਦਾਂ ਦਾ ਕਾਰਵਾਈ ਸਾਡੇ ਖਿਲਾਫ ਨਾ ਹੋ ਜਾਵੇ, ਕੋਈ ਸਾਡੇ 'ਤੇ ਕੋਈ ਬਲੇਮ ਨਾ ਆਵੇ।
ਪੁਲਿਸ ਕੰਪਲੇਂਟ ਤੁਸੀਂ ਕਰਾ ਦਿੱਤੀ ਹੈ, ਆਰਸੀ ਤੁਹਾਡੇ ਕੋਲ ਆ?
ਪੁਲਿਸ ਕੰਪਲੇਂਟ ਕਰਾਤੀ ਹੈ ਜੀ। ਆਹ RC ਮੇਰੇ ਕੋਲ ਹੈ ਜੀ, ਇਹ RC ਹੈ ਜੀ ਸਕੂਟੀ ਦੀ।
ਆਰਸੀ ਇਹ ਤੁਹਾਡੇ ਨਾਂ ਤੇ ਹੀ ਹੈ?
ਇਹ ਮੇਰੇ ਨਾਮ 'ਤੇ ਆ, ਮੇਰੇ ਨਾਮ 'ਤੇ ਹੀ ਹੈ ਜੀ।
ਠੀਕ ਹੈ ਜੀ।
ਹਾਂਜੀ, ਮੈਂ ਹੁਣ 6 ਕੁ ਮਹੀਨੇ ਪਹਿਲਾਂ ਲਈ ਸੀ, ਸੈਕਿੰਡ ਹੈਂਡ ਹੀ ਹੈ ਅਤੇ ਮੈਂ ਆਪਣੇ ਨਾਮ ਕਰਵਾ ਲਈ ਸੀ ਫਿਰ।
ਤੇ ਸੁਰਜੀਤ ਸਿੰਘ ਜੀ, ਹੁਣ ਅਪੀਲ ਕੀ ਹੈ? ਇਨਸਾਫ ਦੀ ਮੰਗ ਤਾਂ ਬੰਦਾ ਕਰਦਾ, ਪਰ ਕਹਿਣਾ ਕੀ ਚਾਹੁੰਦੇ ਪ੍ਰਸ਼ਾਸਨ ਨੂੰ?
ਇਨਸਾਫ ਵੀ ਮਿਲਣਾ ਚਾਹੀਦਾ, ਨਾਲੇ ਜਿੱਦਾਂ ਮਤਲਬ ਕਿ ਇਸ ਦਿਨ ਦਿਹਾੜੇ ਹੀ ਸਮਝ ਲਓ 3:30 ਵਜੇ ਦੇਣੀ ਹੁੰਦੀ ਹੈ ਜੀ, ਦਿਨ ਦਿਹਾੜੇ ਲੋਕ ਇੱਦਾਂ ਦਾ ਕੰਮ ਕਰਦੇ ਆ।
ਸੂਰਜ ਦੇ ਲਈ ਕਿਰਨ ਵੀ ਨਹੀਂ ਨਿਕਲੀ ਤਾਂ ਚੋਰ ਪਹਿਲੇ ਐਕਟਿਵ ਹੈ।
ਹਾਂਜੀ, ਅਤੇ ਆਪਾਂ ਹੁਣ ਘਰਦਿਆਂ ਨੂੰ ਕਿੱਦਾਂ ਇਕੱਲੇ ਛੱਡੀਏ ਘਰ ਦੇ ਵਿੱਚ।
ਹਾਂ, ਵੱਡੀ ਚਿੰਤਾ ਹੋ ਜਾਂਦੀ ਹੈ।
ਹਾਂਜੀ।
ਦੇਖੋ, ਵੱਡੀ ਗੱਲ ਇਹ ਹੈ ਕਿ ਤਲਵਾਰ ਲਟਕਦੀ ਪਈ ਹੈ।
ਹਾਂਜੀ।
ਜੇ ਅੱਜ ਐਦਾਂ ਦਾਖਲ ਹੋ ਗਏ ਆ, ਆਹ ਦਰਵਾਜ਼ੇ ਨੂੰ ਲੋਕ ਲਾਤਾ, ਪਰਲੇ ਨੂੰ ਲਾਤਾ, ਅੰਦਰ ਵੀ ਦਾਖਲ ਨਾ ਹੋ ਜਾਣ,
ਹਾਂਜੀ, ਅੰਦਰ ਦਾਖਲ ਹੋ ਕੇ ਵੀ ਕੁਛ ਕਰ ਸਕਦੇ, ਕਿਸੇ ਇਨਸਾਨ ਨੂੰ ਵੀ ਕੁਛ ਕਰ ਸਕਦੇ ਸੀ।
ਇਹ ਵੱਡੀ ਚਿੰਤਾ ਬਣ ਜਾਂਦੀ।
ਹਾਂਜੀ, ਵੱਡੀ ਚਿੰਤਾ ਇਹ ਹੈ ਜੀ। ਐਕਟੀਵਾ ਦੀ ਤਾਂ ਚਲੋ ਜਿਹੜੀ ਗਈ ਗਈ।
ਨਹੀਂ ਚਲੋ, ਮਿਹਨਤ ਨਾਲ ਕਮਾਈ ਐਕਟਿਵਾ ਵਾਪਸ ਮਿਲਣੀ ਚਾਹੀਦੀ ਹੈ, ਪਰ ਅਸੀਂ ਨਾਲ ਦੀ ਨਾਲ ਅਪੀਲ ਕਰਦੇ ਨੇ ਤੁਹਾਨੂੰ ਕਿ ਇਹ CCTV ਕੈਮਰੇ ਖੰਗਾਲ ਰਹੇ ਆ, ਜਿੱਦੀ ਸਾਡੇ ਕੋਲ ਤਸਵੀਰ ਆਈ ਹੈ ਅਸੀਂ ਤੁਹਾਡੇ ਤੱਕ ਅੱਪੜਦੀ ਕਰ ਦੇਣੀ ਹੈ।
ਹਾਂਜੀ।
ਜੇ ਤੁਹਾਨੂੰ ਕਿਤੇ ਨਜ਼ਰ ਆਉਂਦੇ ਆ ਚੋਰ, ਤੁਹਾਨੂੰ ਲੱਗਦਾ ਕਿ ਯਾਰ ਇਹ ਥੋੜ੍ਹਾ ਮੜੰਗਾ, ਚਾਲ ਢਾਲ ਤੋਂ ਪਤਾ ਲੱਗਦਾ, ਤੁਸੀਂ ਇਨਫੋਰਮ ਕਰ ਦੇਣਾ। ਸੁਰਜੀਤ ਜੀ, ਸਕੂਟੀ ਦਾ ਨੰਬਰ ਇੱਕ ਵਾਰੀ ਫਿਰ ਤੋਂ ਮੈਂਸ਼ਨ ਕਰ ਦਿਓ, ਔਰ ਇਹ ਵੀ ਬੇਨਤੀ ਹੈ ਜੇ ਕੋਈ ਵੇਚਣ ਆਉਂਦਾ ਸਕੂਟੀ ਤੁਹਾਨੂੰ ਤਾਂ ਤੁਸੀਂ ਜ਼ਰੂਰ ਜਿਹੜਾ ਇਹਨਾਂ ਨਾਲ ਸੰਪਰਕ ਕਰ ਲੈਣਾ।
ਸਕੂਟੀ ਦਾ ਨੰਬਰ ਹੈਗਾ ਜੀ PB32S 3920।
ਹੂੰ ਹੂੰ
ਮੇਰਾ ਫੋਨ ਨੰਬਰ ਹੈਗਾ 98760 45514 ਜੀ।
ਹੂੰ ਇੱਕ ਵਾਰੀ ਫੇਰ ਬੋਲ ਦਿਓ।
ਸਕੂਟੀ ਦਾ ਨੰਬਰ ਹੈਗਾ PB32S 3920। ਮੇਰਾ ਫੋਨ ਨੰਬਰ ਹੈਗਾ 98760 45514।
ਠੀਕ ਹੈ, ਬਹੁਤ ਸ਼ੁਕਰੀਆ। ਤੇ ਅਸੀਂ ਤੁਹਾਡੇ ਅੱਗੇ ਵੀ ਇਹੀ ਅਪੀਲ ਕਰਨਾ ਚਾਹੁੰਦੇ, ਤੁਸੀਂ ਸੁਰੱਖਿਅਤ ਰਹੋ। ਹੁਣ ਇੱਧਰ ਦੇਖ ਕੇ ਤਾਂ ਇਹ ਲੱਗਦਾ ਇਕੱਲੀ ਅਰਲ ਲਾ ਕੇ ਬਚਾ ਨਹੀਂ ਹੋਣਾ, ਲੋਕ ਲਾਇਆ ਕਰੋ। ਇਸ ਮੁਹੱਲੇ 'ਚ ਤਾਂ ਮੈਨੂੰ ਲੱਗਦਾ ਗਰਿੱਲਾਂ ਸਾਰਿਆਂ ਨੂੰ ਹੀ ਲਵਾਉਣੀਆਂ ਪੈਣੀਆਂ ਜੋ ਹਾਲਾਤ ਬਣਦੇ ਜਾ ਰਹੇ ਆ। ਪਰ ਤੁਹਾਨੂੰ ਕੋਈ ਸਕੂਟੀ ਵੇਚਣ ਵਾਲਾ ਜਿਹੜਾ ਨੰਬਰ ਮੈਂਸ਼ਨ ਕੀਤਾ, ਇਹਨਾਂ ਨੇ ਦੱਸਿਆ, ਤੁਸੀਂ ਜ਼ਰੂਰ ਇਹਨਾਂ ਨਾਲ ਸੰਪਰਕ ਕਰ ਲਿਓ, ਰਾਬਤਾ ਕਰ ਲਿਓ। ਉਮੀਦ ਕਰਦੇ ਹਾਂ ਕਿ ਚੋਰ ਜਲਦੀ ਫੜ ਜਾਣਗੇ, ਜਿਹਦੇ CCTV ਸਾਡੇ ਤੱਕ ਪਹੁੰਚਾ ਦੇਣਗੇ, ਅਸੀਂ ਤੁਹਾਡੇ ਤੱਕ ਅੱਪੜਦੀ ਕਰ ਦਿਆਂਗੇ। ਬਣੇ ਰਹਿਣਾ PB32 Nawanshahr. ਛੋਟੀ dinesh suri, ਕੈਮਰਾ ਪਰਸਨ ਜਲਦ ਬਹੁਤ ਜਲਦ ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।